ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਤਸਵੀਰਾਂ ਤੁਹਾਡੇ ਨਾਲ ਜੋ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਨੇ। ਇੱਕ ਬਾਬੂ ਰਾਮ ਦੇ ਨਾਮ ਦੇ ਵਿਅਕਤੀ ਜਿਸ ਦੀ ਮੌਤ ਹੋਈ ਹੈ, ਪਰਿਵਾਰ ਦਾ ਕਹਿਣਾ ਹੈ ਕਿ ਕੁਝ ਵਿਅਕਤੀਆਂ ਦੇ ਵੱਲੋਂ ਇਹਨਾਂ ਨੂੰ ਜ਼ਹਿਰੀਲੀ ਚੀਜ਼ ਖਵਾਈ ਗਈ ਹੈ, ਜਿਸ ਦੇ ਕਾਰਨ ਇਸ ਦੀ ਮੌਤ ਹੋਈ ਹੈ। ਵੱਡੇ ਦੋਸ਼ ਲੱਗੇ ਨੇ ਪਰਿਵਾਰ ਦੇ ਵੱਲੋਂ। ਪੁਲਿਸ ਵੱਲੋਂ ਜੋ ਵੀ ਕਾਰਵਾਈ ਕੀਤੀ ਗਈ ਹੈ, ਉਸ ਦੇ ਲਈ ਇਸ ਪਰਿਵਾਰ ਸੰਤੁਸ਼ਟ ਨਹੀਂ ਹੈ ਅਤੇ ਪਰਿਵਾਰ ਨੇ ਮੁਹੱਲਾ ਨਿਵਾਸੀਆਂ ਦੇ ਨਾਲ ਮਿਲ ਕੇ ਇੱਕ ਰੋਡ ਜਾਮ ਕੀਤਾ ਹੈ। ਮਲੋਟ ਤੋਂ ਸ਼੍ਰੀ ਮੁਕਤਸਰ ਸਾਹਿਬ ਨੂੰ ਜੋੜਦਾ ਅਤੇ ਕੋਟਕਪੂਰਾ ਅ- ਬਠਿੰਡਾ ਬਾਈਪਾਸ ਜੋ ਸ਼ਹਿਰ ਵੱਲ ਨੂੰ ਜੋੜਦਾ ਹੈ, ਉਹ ਪ੍ਰਭਾਵਿਤ ਹੋਇਆ। ਪੂਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੱਡੀਆਂ ਖੜੀਆਂ ਰਹੀਆਂ। ਦੇਰ ਸ਼ਾਮ ਪੁਲਿਸ ਅਧਿਕਾਰੀਆਂ ਵੱਲੋਂ ਇਹਨਾਂ ਨਾਲ ਕੁਝ ਗੱਲਾਂ ਤੇ ਸਹਿਮਤੀ ਕਰਕੇ ਧਰਨਾ ਚੁਕਵਾਇਆ ਗਿਆ ਅਤੇ ਰਸਤਾ ਖੋਲ੍ਹ ਦਿੱਤਾ ਗਿਆ। ਜਿਹੜੀਆਂ ਗੱਡੀਆਂ ਸਵੇਰ ਤੋਂ ਖੜੀਆਂ ਸੀ, ਉਹਨਾਂ ਨੇ ਸੁੱਖ ਦਾ ਸਾਹ ਲਿਆ। ਇਹਨਾਂ ਆਪਣੀ ਆਪਣੀ ਮੰਜ਼ਿਲ ਦੇ ਵੱਲ ਚਾਲੇ ਪਾਏ ਨੇ ਸਾਰੇ ਗੱਡੀਆਂ ਵਾਲੇ ਨੇ ਅਤੇ ਪੁਲਿਸ ਦੇ ਵੱਲੋਂ, ਪੁਲਿਸ ਅਧਿਕਾਰੀਆਂ ਦੇ ਵੱਲੋਂ ਸ਼ਾਮ ਤੱਕ ਪਰਿਵਾਰ ਦੇ ਨਾਲ ਸਹਿਮਤੀ ਕਰਕੇ ਇਹ ਰਸਤਾ ਖੁਲਵਾ ਦਿੱਤਾ ਗਿਆ। ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਅਤੇ ਪਰਿਵਾਰ ਦਾ ਇੱਕ ਵਾਰੀ ਫੇਰ ਬਿਆਨ ਸਾਹਮਣੇ ਆਇਆ। ਆਓ ਤੁਹਾਡੇ ਨਾਲ ਕਰਾਉਂਦੇ ਹਾਂ ਰੂਬਰੂ ਰੂਬਰੂ ਗੱਲਬਾਤ। ਕੀ ਕਹਿਣਾ ਇਹਨਾਂ ਦਾ?
ਹਾਂਜੀ, ਹੁਣ ਹਾਂਜੀ, ਹੁਣ ਆਪਣੇ ਕੋਲ ਡਿਪਟੀ ਸਾਹਿਬ ਆਏ ਸੀਗੇ ਤੇ ਇਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਅੱਜ ਰਾਤ ਰਾਤ ਦੇ ਵਿੱਚ ਬੰਦੇ ਅਸੀਂ ਅਰੈਸਟ ਕਰ ਲਾਂਗੇ।
ਭਰੋਸਾ ਦਵਾਇਆ ਗਿਆ?
ਤੇ ਇਹਨਾਂ ਨੇ ਸਵੇਰੇ ਸਾਨੂੰ ਦਸ ਵਜੇ ਤੱਕ ਦਾ ਟਾਈਮ ਦਿੱਤਾ। ਉਹ ਤੋਂ ਪਹਿਲਾਂ ਪਹਿਲਾਂ ਕਹਿੰਦੇ ਸੀ ਬੰਦੇ ਚੱਕ ਲੈਣੇ। ਸਾਨੂੰ ਲੋਕੇਸ਼ਨ ਉਹਨਾਂ ਦੀਆਂ ਮਿਲ ਗਈਆਂ ਜੀ ਤੇ ਬੰਦੀਆਂ ਸਾਡੇ ਟੀਮਾਂ ਉੱਥੇ ਗਈਆਂ ਹੋਈਆਂ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ।
ਕੱਲ ਦਾ ਤੁਹਾਡਾ ਕੀ ਪ੍ਰੋਗਰਾਮ?
ਕੱਲ ਨੂੰ ਜੀ ਜੇ ਦਸ ਵਜੇ ਤੱਕ ਬੰਦੇ ਫੜੇ ਗਏ ਠੀਕ ਹੈ, ਨਹੀਂ ਦਸ ਵਜੇ ਫਿਰ ਆਹੀ ਪ੍ਰੋਗਰਾਮ ਆਪਣਾ ਚੱਲਣਾ ਜੀ, ਧਰਨਾ ਫਿਰ ਦੁਬਾਰਾ ਸ਼ੁਰੂ ਕਰਾਂਗੇ। ਰਸਤਾ ਹੁਣ ਅਸੀਂ ਖੋਲ ਦਿੱਤਾ ਜੀ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਆਵੇ। ਜੇ ਸਾਡੀ ਕੱਲ ਤੱਕ ਕੋਈ ਵੀ ਬੰਦਾ ਅਰੈਸਟ ਨਾ ਹੋਇਆ, ਫਿਰ ਅਸੀਂ ਕੱਲ ਨੂੰ ਫਿਰ ਇਸੇ ਥਾਂ ਤੇ ਧਰਨਾ ਪ੍ਰਦਰਸ਼ਨ ਸ਼ੁਰੂ ਕਰਾਂਗੇ ਕੱਲ ਨੂੰ ਸਵੇਰ ਦਸ ਵਜੇ।
ਕੱਲ ਮਿਤੀ ਗਿਆਰਾਂ ਗਿਆਰਾਂ ਪੱਚੀ ਨੂੰ ਮੁਕੱਦਮਾ ਨੰਬਰ ਦੋ ਸੌ ਉੱਨੀ ਬਟਾ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਜ ਬੀਐਨਐਸ ਪੀਐਸ ਸਿਟੀ ਵਿਖੇ ਦਰਜ ਕੀਤਾ ਗਿਆ। ਇਹ ਮੁਕੱਦਮਾ ਬਿਆਨ ਵਿਸ਼ਾਲ ਕੁਮਾਰ ਸਨ ਬਾਬੂ ਰਾਮ ਦੇ ਦਰਜ ਕੀਤਾ ਗਿਆ। ਮੁਕੱਦਮੇ ਦੇ ਵਿੱਚ ਮੁਦਈ ਮੁਕੱਦਮਾ ਨੇ ਆਪਣੀ ਸਟੇਟਮੈਂਟ ਲਿਖਾਉਂਦੇ ਹੋਏ ਦੱਸਿਆ ਕਿ ਉਸ ਦੇ ਬਾਪ ਬਾਬੂ ਰਾਮ ਦੀ ਨੌ ਗਿਆਰਾਂ ਪੱਚੀ ਵਿਖੇ ਵਿਅਕਤੀਆਂ ਵੱਲੋਂ ਕੋਈ ਜ਼ਹਿਰੀਲੀ ਦਵਾਈ ਪਿਆਈ ਗਈ, ਜਿਸ ਕਰਕੇ ਉਸ ਦੀ ਮੌਤ ਹੋ ਗਈ, ਜਿਸ ਦੇ ਆਧਾਰ ਤੇ ਮੁਕੱਦਮਾ ਅੰਡਰ ਸੈਕਸ਼ਨ ਇੱਕ ਸੌ ਪੰਜ ਬੀਐਨਐਸ ਦੋ ਸੌ ਉੱਨੀ ਬਟਾ ਪੱਚੀ ਮਿਤੀ ਗਿਆਰਾਂ ਗਿਆਰਾਂ ਪੱਚੀ ਪੀਐਸ ਸਿਟੀ ਮੁਕਤਸਰ ਵਿਖੇ ਦਰਜ ਕੀਤਾ ਗਿਆ। ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਮੁਕੱਦਮੇ ਦੇ ਵਿੱਚ ਡਿਸੀਜ਼ਡ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੈਸੀ ਸੂਰਤ ਹੋਊਗੀ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।